ਭਾਈ ਗੁਰਦਾਸ ਸਾਹਿਬ ਕਹਿੰਦੇ, ਕਿਰਪਾ ਦਾ ਸਮੁੰਦਰ ਅਕਾਲ ਪੁਰਖ ਵਾਹਿਗੁਰੂ, ਐਸਾ ਜੀਵਨ ਨਿਭਾ, ਐਸਾ ਆਪਣਾ ਸੰਬੰਧ ਨਿਭਾ, ਜਿਵੇਂ ਪਤੀਬਰਤਾ ਬੀਬੀ ਆਪਣੇ ਮਾਲਕ ਦੇ ਹੁਕਮ ਦੀ ਉਲੰਘਣਾ ਨਹੀਂ ਕਰਦੀ। ਹਮੇਸ਼ਾ ਉਹ ਬੋਲ, ਉਹ ਸੋਚ, ਉਹ ਵਿਚਾਰ ਆਪਣੇ ਅੰਦਰੋਂ ਵੀ ਆਪਣੇ ਮਾਲਕ ਦੇ ਵਿਰੁੱਧ ਕੋਈ ਫੁਰਨਾ ਉਤਪੰਨ ਨਹੀਂ ਕਰਦੀ। ਯਾਦ ਰੱਖੀ, ਇਹ ਨਾ ਹੋਵੇ ਕਿ ਤੂੰ ਬਾਹਰੋਂ ਤਾਂ ਬੜਾ ਲਿਬਾਸ ਸਿੱਖੀ ਵਾਲਾ ਪਹਿਨਿਆ ਹੈ, ਅੰਦਰੋਂ ਤੇਰੇ ਵਿਚਾਰ ਗੁਰੂ ਤੋਂ ਉਲਟੇ ਹੋਵਣ। ਕਹਿੰਦੇ ਉਸੇ ਤਰ੍ਹਾਂ ਔਰ ਕਰ ਮਰ ਜੀਵਾ, ਉਸੇ ਹਾਲਤ ਦੇ ਵਿੱਚ ਹੋ ਜਿਵੇਂ ਟੁੱਬੀ ਮਾਰਨ ਵਾਲਾ ਟੋਭਾ ਜਿੰਨੀ ਡੂੰਘੀ ਟੁੱਬੀ ਲਾਉਂਦਾ ਹੈ, ਓਨੇ ਹੀਰੇ ਮੋਤੀ ਕੱਢ ਲਿਆਉਂਦਾ ਹੈ। ਤੂੰ ਵੀ ਉਸੇ ਹਾਲਤ ਦੇ ਵਿੱਚ ਆ, ਜਿੰਨੇ ਅੰਦਰ ਗਹਿਰਾ ਉਤਰੇਗਾ ਓਨਾ ਗਿਆਨ ਪ੍ਰਾਪਤ ਕਰੇਗਾ, ਓਨਾ ਪ੍ਰਭੂ ਦੇ ਚਰਨਾਂ ਨਾਲ ਜੁੜਦਾ ਜਾਵੇਂਗਾ, ਓਨਾ ਹਿਰਦੇ ਦੇ ਵਿੱਚੋਂ ਪਰਮਾਤਮਾ ਨੂੰ ਪਾ ਲਵੇਂਗਾ, ਆਨੰਦ ਪ੍ਰਾਪਤ ਕਰੇਗਾ, ਅੰਦਰੋਂ ਹੀਰੇ ਮੋਤੀ ਪ੍ਰਾਪਤ ਕਰੇਗਾ, ਜਿੰਨਾ ਗਹਿਰਾ ਉਤਰਦਾ ਜਾਵੇਂਗਾ ਆਪਣੇ ਅੰਦਰ। ਬਾਹਰ ਨਹੀਂ, ਬਾਹਰ ਕੁਝ ਨਹੀਂ ਹੈ। ਜੋ ਕੁਝ ਮਿਲਣਾ ਹੈ ਸੁੱਖ, ਸੁਵਿਧਾਵਾਂ, ਸਕੂਨ, ਗਿਆਨ, ਧਿਆਨ, ਭਗਵਾਨ, ਇਹ ਅੰਦਰੋਂ ਹੀ ਮਿਲਣਾ ਹੈ। ਉਹ ਬਹੁਤ ਘੱਟ ਆ, ਬਹੁਤ ਕੋਈ ਕਰੋੜਾਂ ਵਿੱਚੋਂ ਇੱਕ ਦੋ ਸੱਜਣ ਹੁੰਦੇ ਜਿਹੜੇ ਆਪੇ ਦੀ ਖੋਜ ਕਰਦੇ, ਆਪਣੇ ਅੰਦਰ ਉਤਰਦੇ ਨੇ। ਨਹੀਂ ਤੇ ਬਾਹਰ ਦੀ ਖੋਜ ਅਸੀਂ ਬੜੀ ਕਰਦੇ। ਜਿੰਨੀ ਜਿੰਨੀ ਜਾਣਕਾਰੀ ਆਪਾਂ ਨੂੰ ਔਰ ਬਾਹਰ ਦੀ ਏ, ਆਪਣੇ ਆਪ ਦੀ ਨਹੀਂ ਹੈ, ਆਪਣੇ ਆਪ ਦੀ ਨਹੀਂ। ਜਿੰਨੀ ਆਂਢ ਗੁਆਂਢ ਤੇ ਨਗਰ ਦੀ ਏ, ਉਨੀ ਸਾਨੂੰ ਆਪਣੇ ਘਰ ਪਰਿਵਾਰ ਦਾ ਨਹੀਂ ਪਤਾ ਕਿ ਕੈਸੇ ਵਿਚਾਰ ਚੱਲ ਰਹੇ, ਬੱਚਿਆਂ ਦੇ ਵਿਚਾਰ ਕੈਸੇ ਨੇ, ਪਰਿਵਾਰ ਦੇ ਵਿਚਾਰ ਕੈਸੇ ਨੇ, ਭੈਣ ਭਾਈਆਂ ਦੇ ਵਿਚਾਰ ਕੈਸੇ ਨੇ, ਕੋਈ ਪਤਾ ਨਹੀਂ। ਸਾਨੂੰ ਦੂਜਿਆਂ ਬਾਰੇ ਬਹੁਤ ਪਤਾ ਹੈ, ਦੂਰੀ ਤੋਂ ਬਹੁਤ ਪਤਾ ਹੈ, ਪਰ ਆਪਣੇ ਜਿੰਨਾ ਨੇੜੇ ਆਈਏ ਨਹੀਂ ਪਤਾ। ਸਾਨੂੰ ਬਾਹਰ ਸੰਸਾਰ ਬਾਰੇ ਬਹੁਤ ਪਤਾ ਹੈ, ਆਪਣੇ ਅੰਦਰ ਨਿਰੰਕਾਰ ਬਾਰੇ ਕੋਈ ਨਹੀਂ ਪਤਾ। ਸੰਸਾਰ ਬਾਰੇ ਸਾਡੇ ਕੋਲ ਵਿਚਾਰ ਬਹੁਤ ਨੇ, ਬਾਹਰ ਦੇ ਮਸਲੇ ਸੁਲਝਾਉਣ ਲਈ ਸਾਡੇ ਕੋਲ ਸਿਆਣਪਤਾ, ਫੁਰਨੇ ਵਿਚਾਰ ਬਹੁਤ ਨੇ, ਅੰਦਰ ਦੀ ਦੁਨੀਆ ਦਾ ਕੋਈ ਨਹੀਂ ਪਤਾ। ਇਹ ਸਰੀਰ ਦੀ ਦੁਨੀਆ ਹੈ, ਮਨ ਦੀ ਦੁਨੀਆ ਅੰਦਰ ਹੈ। ਮਾਲਕ ਵਿੱਚ ਮਨ ਨੇ ਮਿਲਣਾ ਹੈ, ਜੀਵ ਨੇ ਮਿਲਣਾ ਹੈ, ਉਹਦੇ ਬਾਰੇ ਅਸੀਂ ਕਦੇ ਸੋਚਿਆ ਹੀ ਨਹੀਂ, ਉਹਦੇ ਤੱਕ ਕਦੇ ਪਹੁੰਚਣ ਦਾ ਯਤਨ ਹੀ ਨਹੀਂ ਕੀਤਾ, ਉਹਨੂੰ ਸਾਫ਼ ਸੁਥਰਾ ਕਰਨ ਦਾ ਯਤਨ ਹੀ ਨਹੀਂ ਕੀਤਾ। ਅੰਦਰ ਨੂੰ ਉਤਰਨਾ ਹੈ।
ਅੰਦਰ ਨੂੰ ਉਤਰ ਕੇ ਫੇਰ ਉਸ ਮਾਲਕ ਨਾਲ ਮਿਲਣਾ ਹੈ, ਫੇਰ ਪ੍ਰਕਾਸ਼ਿਤ ਹੋਣਾ ਹੈ ਜੀਵਨ, ਫਿਰ ਮਾਲਕ ਵਿੱਚ ਅਭੇਦਤਾ ਹੋਣੀ ਹੈ। ਉਹ ਗਤ ਪਾਵੇ, ਪਾਵਤ ਪਰਮ ਗਤ, ਫੇਰ ਉਹ ਐਸੇ ਜੀਵਨ ਵਾਲਾ ਪਰਮ ਸਭ ਤੋਂ ਵੱਡੀ ਗਤੀ ਕੇਵਲ ਮੋਕਸ਼ ਮਾਲਕ ਵਿੱਚ ਮਿਲਣਾ, ਇੱਕ ਮੇਕਤਾ ਅਭੇਦਤਾ ਜਿਹੜੀ ਆ ਉਹਨੂੰ ਹਾਸਲ ਕਰ ਲਏਗਾ। ਸਰਬ ਨਿਧਾਨ ਜੀ, ਸਾਰੀਆਂ ਨਿਧੀਆਂ ਦਾ ਖਜ਼ਾਨਾ ਪਾ ਲਵੇਗਾ। ਉਹ ਕਿਹੜਾ ਹੈ? ਅਕਾਲ ਪੁਰਖ ਵਾਹਿਗੁਰੂ। ਉਸ ਨੂੰ ਪਾ ਲਵੇਗਾ, ਪ੍ਰਾਪਤ ਕਰ ਲਵੇਗਾ ਜਦੋਂ ਮਾਲਕ ਨਾਲ ਜੁੜੇਗਾ, ਮਾਲਕ ਦੇ ਮਾਰਗ ਤੇ ਤੁਰੇਗਾ। ਅਗਰ ਤੁਰਦਾ ਨਹੀਂ, ਜੁੜਦਾ ਨਹੀਂ ਤੇ ਕੁਝ ਉਹਨੂੰ ਹਾਸਲ ਨਹੀਂ ਹੋਣਾ। ਭਾਈ ਸਾਹਿਬ ਅਗਲੇ ਕਵਿਤ ਦੇ ਦੁਆਰਾ ਕਿਰਪਾ ਕਰਦੇ ਆ, ਸੇਝਾ ਸਮੇਂ ਅਗਿਆਨ ਮਨ ਕੇ ਰਸਾਏ ਨਾਹੀ। ਭਾਈ ਗੁਰਦਾਸ ਸਾਹਿਬ ਕਹਿੰਦੇ ਪ੍ਰਭੂ ਨਾਲ ਮਿਲਾਪ, ਪ੍ਰਭੂ ਨਾਲ ਮਿਲਣਾ, ਇੱਕ ਮੇਕਤਾ ਹੋਣ ਲੱਗੀ, ਇੱਕ ਮੇਕਤਾ ਹਾਸਲ ਕਰਨ ਲੱਗਾ ਤੇ ਕੁਝ ਪ੍ਰਭੂ ਦੇ ਨਾਲ ਐਨ ਮਸ਼ੱਕਤ ਘਾਲਦਿਆਂ ਜਿਹੜੇ ਸਮੇਂ ਦੀ ਉਡੀਕ ਸੀ ਨਾ ਕਿ ਮਾਲਕ ਦਾ ਤੇ ਮੇਰਾ ਮਿਲਾਪ ਹੋਣਾ ਹੈ, ਪਰਮਾਤਮਾ ਦਾ ਤੇ ਮੇਰਾ ਮਿਲਾਪ ਹੋਣਾ ਹੈ, ਜੀਵ ਤੇ ਈਸ਼ਵਰ ਦੀ ਏਕਤਾ ਹੋਣੀ ਆ। ਭਾਈ ਸਾਹਿਬ ਕਹਿੰਦੇ ਉੱਥੇ ਆ ਕੇ ਅਗਿਆਨ ਦੇ ਸਹਿਤ ਵਿਚਾਲੇ ਮਾਨ ਖਲਾ ਕਰ ਲਿਆ ਕਿ ਮੇਰਾ ਮੈਂ ਬਹੁਤ ਕੁਝ ਹੈ, ਸ਼ਾਇਦ ਪਰਮਾਤਮਾ ਮੇਰੇ ਲਿਬਾਸ ਨੂੰ ਦੇਖ ਕੇ ਮੇਰੇ ਤੇ ਰੀਝ ਰਿਹਾ ਹੈ, ਸ਼ਾਇਦ ਮੇਰੀ ਸਿਆਣਪਤਾ ਨੂੰ ਵੇਖ ਕੇ ਰੀਝ ਰਿਹਾ ਹੈ। ਪਰਮਾਤਮਾ ਦੇ ਮਿਲਾਪ ਨਾਲ ਪਰਮਾਤਮਾ ਦੇ ਬਚਨਾਂ ਨੂੰ ਸੁਣਨਾ ਹੈ, ਆਪਣੇ ਅੰਦਰੋਂ ਪਰਮਾਤਮਾ ਦੇ ਬਚਨਾਂ ਨੂੰ ਸੁਣਨਾ ਹੈ। ਤੇ ਆ ਸਾਡੀ ਫਿਤਰਤ ਹੈ, ਅਸੀਂ ਬਾਹਰੋਂ ਵੀ ਪਰਮਾਤਮਾ ਨੂੰ ਸੁਣਾਉਂਦੇ ਹਾਂ ਕਿ ਤੂੰ ਤੂੰ ਨਾ ਸਾਨੂੰ ਸੁਣਾ, ਅਸੀਂ ਤੈਨੂੰ ਸੁਣਾਵਾਂਗੇ, ਤੂੰ ਸਾਡੀ ਗੱਲ ਮੰਨ, ਅਸੀਂ ਮੰਨੀਏ ਜਾਂ ਨਾ ਮੰਨੀਏ ਤੇਰੀ। ਪਰਮਾਤਮਾ ਦੀ ਸੁਣ। ਜਦੋਂ ਉਸ ਮਿਲਾਪ ਵਿਚਾਲੇ ਮਾਨ ਅਗਿਆਨ ਆ ਗਿਆ, ਬੇਸਮਝੀ ਦੇ ਨਾਲ ਆਪਣੀ ਪੇਸ਼ਕਸ਼ ਮੂਹਰੇ ਰੱਖ ਦਿੱਤੀ। ਭਾਈ ਸਾਹਿਬ ਕਹਿੰਦੇ ਫਿਰ ਰਿਸਾਏ ਨਾਹੀ, ਐਸੇ ਬੋਲ ਐਸੇ ਵਿਚਾਰ ਨਾ ਕਰ ਜਿਹਦੇ ਨਾਲ ਪਰਮਾਤਮਾ ਰੁੱਠ ਜਾਵੇ ਤੇਰੇ ਨਾਲ, ਬਈ ਤੇਰੇ ਤੋਂ ਦੂਰੀ ਬਣ ਜਾਏ ਪਰਮਾਤਮਾ ਦੀ। ਫਿਰ ਕਈ ਜਨਮਾਂ ਤੋਂ ਵਿਲਕਦਾ ਹੋਇਆ, ਤੜਫਦਾ ਹੋਇਆ ਨੇੜੇ ਪਹੁੰਚਿਆ ਹੈ ਤੇ ਐਸਾ ਨਾ ਹੋਵੇ ਕੁਝ ਤੇਰੇ ਬੋਲਾਂ ਕਰਕੇ, ਕੁਝ ਤੇਰੀਆਂ ਹਰਕਤਾਂ ਕਰਕੇ ਫੇਰ ਦੂਰ ਚਲਾ ਜਾਵੇਂ, ਫੇਰ ਸਾਰਾ ਕੁਝ ਕਰਨਾ ਪਵੇ। ਪਰਮਾਤਮਾ ਦੇ ਮਿਲਾਪ ਦਾ ਸਮਾਂ ਹੈ, ਦੂਜਾ ਵਿਚਾਰ ਹੀ ਨਹੀਂ। ਪਰਮਾਤਮਾ ਦੀ ਸੁਣ, ਤੂੰ ਆਪਣੀਆਂ ਬਹੁਤ ਸੁਣਾਈਆਂ ਨੇ, ਬਹੁਤ ਕੁਝ ਕਹਿਆ ਹੈ, ਹੁਣ ਪਰਮਾਤਮਾ ਦਾ ਸਮਾਂ ਹੈ, ਪਰਮਾਤਮਾ ਦੀ ਸੁਣ।
ਪਰਮਾਤਮਾ ਦੀ ਆਵਾਜ਼ ਨੂੰ ਸੁਣ। ਗੱਲ ਹੀ ਉਦਣ ਬਣਨੀ ਜਿੱਦਣ ਅਸੀਂ ਪਰਮਾਤਮਾ ਦੀ ਸੁਣਨ ਲੱਗ ਪਏ। ਆਪਣੇ ਅੰਦਰੋਂ ਧੁਨ, ਆਵਾਜ਼ ਪ੍ਰਭੂ ਦੀ, ਉਹਦੇ ਵੱਲ ਨੂੰ ਉਹਦੀ ਆਵਾਜ਼ ਸੁਣ ਕੇ ਉਹ ਪੱਲੂ ਪਕੜ ਕੇ ਉਹਦੇ ਤੱਕ ਪਹੁੰਚਿਆ ਜਾਵੇਗਾ, ਹੋਰ ਕੋਈ ਵੀ ਉਪਰਾਲਾ ਨਹੀਂ ਹੈ। ਭਾਈ ਸਾਹਿਬ ਕਹਿੰਦੇ ਆ, ਤਨਕ ਹੀ ਮੈਰੇ ਸਾਈ ਉਤ ਕੋ ਸਿਧਾਰੇ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਐਸਾ ਨਾ ਹੋਵੇ ਕਿ ਤੇਰੇ ਅਗਿਆਨ ਕਰਕੇ, ਤੇਰੇ ਬੋਲਾਂ ਕਰਕੇ ਪ੍ਰਭੂ ਤੇਰੇ ਕੋਲ ਆਇਆ ਤੇ ਤੇਰੇ ਤੋਂ ਦੂਰੀ ਬਣਾ ਜਾਵੇ, ਤੇਰੀ ਬੇਸਮਝੀ ਕਰਕੇ। ਜੇ ਰੱਬ ਦੀ ਦੂਰੀ ਬਣੀ ਆ ਨਾ ਸਾਡੇ ਕਰਕੇ, ਸਾਡੇ ਤੋਂ, ਤੇ ਰੱਬ ਕਰਕੇ ਨਹੀਂ, ਸਾਡੇ ਅਗਿਆਨ ਕਰਕੇ ਦੂਰੀ ਬਣੀ ਹੈ ਔਰ ਸਾਡੇ ਵਿਚਾਰਾਂ ਕਰਕੇ ਦੂਰੀ ਬਣੀ ਹੈ, ਰੱਬ ਕਰਕੇ ਨਹੀਂ। ਪਰਮਾਤਮਾ ਤਾਂ ਕਹਿੰਦਾ ਹੈ ਵੀ ਤੂੰ ਯਾਦ ਕਰ, ਅਸੀਂ ਉਸ ਤੜਫ ਨਾਲ ਉਵੇਂ ਯਾਦ ਹੀ ਨਹੀਂ ਕੀਤਾ। ਜਦੋਂ ਕੁਝ ਪ੍ਰਾਪਤ ਹੋਇਆ, ਜਦੋਂ ਕੁਝ ਪਾਇਆ, ਜਬ ਕਛ ਪਾਵੈ ਤਬ ਗਰਬ ਕਰਤਾ ਹੈ। ਹੰਕਾਰ ਆ ਗਿਆ, ਹੰਕਾਰ ਆ ਗਿਆ, ਨਿਰੰਕਾਰ ਚਲਾ ਗਿਆ। ਹੰਕਾਰ ਨੇ ਪੱਕਾ ਡੇਰਾ ਲਾ ਲਿਆ ਅੰਦਰ, ਤੇ ਨਿਰੰਕਾਰ ਕਿੱਥੋਂ ਆਏਗਾ? ਹਉਮੈ ਬੈਠੀ ਏ, ਨਾਮ ਕਿੱਥੇ ਅੰਦਰ ਆਵੇਗਾ? ਇਹਨਾਂ ਨੂੰ ਕੱਢ, ਇਹਨਾਂ ਨੂੰ ਦੂਰ ਕਰ, ਤਾਂ ਗੱਲ ਬਣੇਗੀ। ਪਾਛੇ ਪੁਛਤਾਏ ਹਾਏ ਹਾਏ ਕਰ ਕਰ ਮੀਚ। ਕਹਿੰਦੇ ਫਿਰ ਜਦੋਂ ਪਰਮਾਤਮਾ ਤੋਂ ਦੂਰੀ ਬਣ ਗਈ, ਬੜੇ ਐਸੇ ਅਭਿਆਸੀ ਜਨ ਮਿਲਦੇ ਨੇ, ਬੜੇ ਐਸੇ ਗੁਰਸਿੱਖ ਮਿਲਦੇ ਨੇ ਕਿ ਜ਼ਿੰਦਗੀ ਦੇ ਵਿੱਚ ਰਸ ਬਣਨ ਲੱਗਾ, ਆਨੰਦ ਬਣਨ ਲੱਗਾ, ਖੇੜਾ ਬਣਿਆ, ਤੇ ਹੁਣ ਉਹ ਚਲਾ ਗਿਆ, ਉਹ ਸੁਰਤ ਟੁੱਟ ਗਈ ਦੁਬਾਰਾ, ਤੇ ਉਹ ਬਾਵਲਿਆਂ ਦੀ ਤਰ੍ਹਾਂ, ਝੱਲਿਆਂ ਦੀ ਤਰ੍ਹਾਂ ਰੋਂਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਜਿਹੜੇ ਰਸ ਨੂੰ ਉਹਨਾਂ ਨੇ ਟੱਚ ਕਰ ਲਿਆ ਹੈ ਉਹ ਸੰਸਾਰ ਵਿੱਚੋਂ ਮਿਲ ਨਹੀਂ ਰਿਹਾ, ਤੇ ਉਹਦੇ ਤੱਕ ਹੁਣ ਪਹੁੰਚਿਆ ਨਹੀਂ ਜਾਂਦਾ। ਕਿਉਂ? ਵਿਚਾਲੇ ਦੂਈ ਆ ਗਈ, ਕਿਤੇ ਅਗਿਆਨ ਦਾ ਝਲਕਾਰਾ ਪੈ ਗਿਆ, ਉਹਦੇ ਵਿੱਚ ਆਪਣੀਆਂ ਗੱਲਾਂ ਕਰਨ ਲੱਗ ਪਏ, ਮਾਲਕ ਦੂਰ ਹੋ ਗਿਆ। ਫਿਰ ਉਹ ਵਿਛੜੇ ਹੋਏ ਰੋਂਦੇ ਨੇ ਤੇ ਪਛਤਾਉਂਦੇ ਨੇ, ਹਾਏ ਹਾਏ ਕਰਦੇ ਆ, ਹਾਵੇ ਹੌਕੇ ਮਾਰਦੇ ਆ, ਕਰ ਮੀਜ, ਤੇ ਫਿਰ ਹੱਥ ਮਲਦੇ ਨੇ ਪਛਤਾਵੇ ਦੇ ਵਿੱਚ, ਹੱਥ ਮਲਦੇ ਰਹਿ ਜਾਂਦੇ, ਪੱਲੇ ਕੁਝ ਨਹੀਂ ਪੈਂਦਾ, ਪਕੜ ਤੋਂ ਦੂਰ ਨਿਕਲ ਜਾਂਦਾ ਪਰਮਾਤਮਾ। ਕਿੱਥੇ ਤਾਂ ਪਰਮਾਤਮਾ ਨੇ ਆ ਕੇ ਉਸ ਗੁਰਸਿੱਖ ਨੂੰ ਆਪਣੇ ਦਸਤੇ ਮੁਬਾਰਕ ਨਾਲ ਪਕੜ ਕੇ ਆਪਣੀ ਗਲਵੱਕੜੀ ਵਿੱਚ ਲੈਣਾ ਸੀ, ਕਿੱਥੇ ਪਰਮਾਤਮਾ ਨੇ ਆ ਕੇ ਆਪਣਾ ਦਸਤੇ ਮੁਬਾਰਕ ਸਿਰ ਤੇ ਹੱਥ ਰੱਖਣਾ ਸੀ ਤੇ ਉਹਦੇ ਜਨਮਾਂ ਜਨਮਾਂਤਰਾਂ ਦੇ ਦੁੱਖ ਦੂਰ ਕਰ ਦੇਣੇ ਸੀ। ਹੁਣ ਪਰਮਾਤਮਾ ਨੂੰ ਉਹਦੇ ਹੱਥ ਵੀ ਨਹੀਂ ਛੋਹ ਸਕਦੇ ਕਿ ਮੈਂ ਚਰਨਾਂ ਤੇ ਨਮਸਕਾਰ ਕਰ ਦੇਵਾਂ, ਮੈਂ ਹੱਥ ਜੋੜ ਕੇ ਉਹਦਾ ਅਦਬ ਸਤਿਕਾਰ ਕਰ ਦੇਵਾਂ। ਉਹ ਬਹੁਤ ਦੂਰ ਚਲਾ ਗਿਆ। ਕਿਉਂ ਦੂਰੀ ਪਈ? ਪਰਮਾਤਮਾ ਨਾਲੋਂ ਟੁੱਟੀ ਆ ਸਾਡੇ ਅਵਗੁਣਾ ਕਰਕੇ ਦੂਰੀ ਹੋਈ ਏ, ਸਾਡੇ ਅਵਗੁਣਾ ਕਰਕੇ, ਪਰਮਾਤਮਾ ਕਰਕੇ ਨਹੀਂ। ਪਰਮਾਤਮਾ ਤਾਂ ਸਦਾ ਕਹਿੰਦਾ ਹੈ, ਕੋਈ ਆਵਾਜ਼ ਮਾਰੇ ਉਹਦੇ ਤੱਕ ਹਮੇਸ਼ਾ ਪਹੁੰਚਦਾ ਹੈ। ਮੁੜ ਕੇ ਹੱਥ ਮਲਦੇ ਰਹਿ ਗਏ, ਦੂਰੀ ਬਣ ਗਈ, ਹੱਥ ਮਲਦੇ ਹੋਏ ਰਹਿ ਗਏ। ਬੜੇ ਐਸੇ ਗੁਰਸਿੱਖ ਪਿਆਰੇ ਨੇ, ਜਦੋਂ ਐਸੀ ਗੱਲ ਚੱਲਦੀ ਆ ਉਹਨਾਂ ਦੇ ਨੇਤਰ ਭਰ ਆਉਂਦੇ ਆ ਕਿ ਮਸਾਂ ਕਿਤੇ ਰਸ ਬਣਿਆ ਸੀ, ਪਤਾ ਨਹੀਂ ਕਿਹੋ ਜਿਹੀ ਮਾੜੀ ਘੜੀ ਆਈ, ਮੇਰੇ ਮਾੜੇ ਕਰਮ ਉਦੇ ਹੋ ਗਏ, ਉਹ ਦੂਰੀ ਬਣ ਗਈ, ਉਹ ਟੁੱਟ ਜਾਣਾ ਕੀਤਾ ਸੰਬੰਧ, ਦੂਰੀ ਪੈ ਗਈ। ਅੱਜ ਤੱਕ ਮੈਂ ਉਸ ਸਮੇਂ ਨੂੰ ਲੋਚਦਾ ਆ। ਭਾਈ ਸਾਹਿਬ ਕਹਿੰਦੇ ਐਸਾ ਹੁੰਦਾ ਹੈ, ਮੂੰਡ ਧੁੰਨ ਧੁੰਨ ਕੋਟ ਜਨਮ ਤੇ ਘਰੇ ਹੈ। ਮੂੰਡ ਸਿਰ ਫਿਰ ਗੋਡਿਆਂ ਤੇ ਲੈ ਲੈ, ਨੀਵੀਂ ਪਾ ਪਾ ਕੇ ਉਹ ਰੋਂਦੇ ਨੇ ਤੇ ਫਿਰ ਕਰੋੜਾਂ ਜਨਮਾਂ ਦਾ ਚੱਕਰ ਲੱਗਦਾ ਹੈ। ਕਈ ਜਨਮ ਬੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ। ਫਿਰ ਇਹ ਕੋਈ ਲਿਖਤ ਤਾਂ ਨਹੀਂ ਨਾ ਕਿ ਹੁਣ ਸੁਰਤ ਟੁੱਟੀ ਤੇ ਹੁਣੇ ਮਿਲ ਜਾਵੇਗੀ, ਇਹ ਕੋਈ ਨਹੀਂ ਕਿਸੇ ਕੋਲ। ਪਤਾ ਨਹੀਂ ਕਦੋਂ ਉਹ ਸੁਭਾਗਾ ਸਮਾਂ ਆਉਂਦਾ ਹੈ, ਕਿੰਨੇ ਚਿਰ ਬਾਅਦ ਆਉਂਦਾ ਹੈ, ਕੋਈ ਇਲਮ ਨਹੀਂ। ਇਹ ਜ਼ਰੂਰੀ ਨਹੀਂ ਕਿ ਮੈਨੂੰ ਇੰਨਾ ਚਿਰ ਕਥਾ ਕਰਦੇ ਨੂੰ, ਇੰਨਾ ਚਿਰ ਬਾਣੀ ਪੜ੍ਹਦੇ ਨੂੰ ਉਹ ਚੱਲਿਆ ਹੈ ਤੇ ਮੈਨੂੰ ਮਿਲ ਜਾਵੇਗਾ, ਹੁਣ ਮਿਲ ਜਾਵੇਗਾ। ਨਹੀਂ, ਇਹ ਨਹੀਂ ਪਤਾ ਇੱਕ ਤੋਂ ਸੰਗਤ ਵਿੱਚੋਂ ਕੋਈ ਵਾਹਿਗੁਰੂ ਵਾਹਿਗੁਰੂ ਕਰਨ ਵਾਲਾ ਉਹਨੂੰ ਪਹਿਲਾਂ ਮਿਲ ਜਾਵੇ, ਮੇਰੇ ਵਰਗਾ ਬੈਠਾ ਰਹਿ ਜਾਵੇ। ਇਹ ਜ਼ਰੂਰੀ ਨਹੀਂ, ਇਹ ਉਹਦੀ ਦਾਤ, ਉਹਦੀ ਬਖਸ਼ਿਸ਼ ਹੈ। ਕਦੋਂ ਮਿਲਣਾ ਹੈ? ਜਦੋਂ ਅਭਿਆਸ ਕੀਤਾ, ਬਾਰ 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 ਅੰਦਰੋਂ ਸਾਫ਼ ਹੋ ਗਿਆ। ਅਗਰ ਜੇ ਐਉਂ ਹੀ ਹੋਵੇ ਨਾ, ਗੁਸਤਾਖੀ ਮਾਫ, ਮੈਂ ਮਾਫੀ ਮੰਗ ਕੇ ਕਹਿਣ ਲੱਗਾ, ਨਹੀਂ ਤੇ ਮੇਰੇ ਵਰਗੇ ਪ੍ਰਚਾਰਕ ਜਿਹੜੇ ਸਾਰੇ ਬ੍ਰਹਮ ਗਿਆਨੀ ਹੋਣ, ਸਾਰੇ ਹੀ ਪ੍ਰਚਾਰਕ ਰੱਬ ਦਾ ਰੂਪ ਹੋ ਜਾਵਣ, ਔਰ ਜਿੰਨੇ ਪਾਠੀ ਸਿੰਘ ਪਾਠ ਕਰਨ ਵਾਲੇ ਮੇਰੇ ਵਰਗੇ, ਉਹ ਤਾਂ ਫਿਰ ਰੱਬ ਹੀ ਹੋ ਜਾਣ। ਕਿਉਂ? ਕਿਉਂਕਿ ਔਰ ਬਾਣੀ ਨੂੰ ਪੜ੍ਹਿਆ, ਅਭਿਆਸ ਨਹੀਂ ਕਰਿਆ, ਅਭਿਆਸ 'ਚ ਗੱਲ ਨਹੀਂ ਆਈ, ਅੰਦਰ ਨਹੀਂ ਉਤਰੀ, ਉਹ ਅੰਦਰੋਂ ਰੂਪ ਨਹੀਂ ਹੋਇਆ, ਵਿਚਾਰ ਬਾਣੀ ਨਾਲ ਨਹੀਂ ਜੁੜੇ, ਵਿਚਾਰ ਕਥਾ ਨਾਲ ਨਹੀਂ ਜੁੜੇ, ਵਿਚਾਰ ਕੀਰਤਨ ਨਹੀਂ ਹੋਏ। ਮਹਾਰਾਜ ਕਹਿੰਦੇ ਆ ਬਾਣੀ ਨੂੰ ਸੁਣਦਿਆਂ ਗੁਰਬਾਣੀ ਬਣੀਏ। ਗੁਰਬਾਣੀ ਬਣਨਾ ਸੀ, ਅਸੀਂ ਬਾਣੀ ਨੂੰ ਸੁਣਿਆ ਹੈ, ਬਾਣੀ ਨੂੰ ਪੜ੍ਹਿਆ ਹੈ, ਬਾਣੀ ਨੂੰ ਗਾਇਆ ਹੈ, ਬਾਣੀ ਨੂੰ ਸੁਣਾਇਆ ਹੈ। ਬਾਣੀ ਨਹੀਂ ਹੋਏ, ਬਾਣੀ ਦਾ ਰੂਪ ਹੋਣਾ ਹੈ, ਪਰਮਾਤਮਾ ਦਾ ਰੂਪ ਹੋਣਾ ਹੈ, ਗੁਰੂ ਦਾ ਰੂਪ ਹੋਣਾ ਹੈ। ਉਹ ਬਚਨਾਂ ਨੂੰ ਜੀਵਨ ਅੰਦਰ ਧਾਰ ਕੇ, ਸਾਡੇ ਤਾਂ ਵਿਚਾਰ ਹੀ ਉਲਟੇ ਨੇ, ਅਜੇ ਸਾਡੇ ਤਾਂ ਤਨ ਵਿੱਚ ਹੀ ਬੜੀਆਂ ਅਸ਼ੁੱਧੀਆਂ ਨੇ, ਮਨ ਵਿੱਚ ਤਾਂ ਪਤਾ ਹੀ ਨਹੀਂ ਕਿੰਨੀਆਂ ਕੁ ਨੇ। ਭਾਈ ਸਾਹਿਬ ਕਹਿੰਦੇ ਸੱਜਣਾ ਤਰਕਾਰ ਏ ਤੇਰੇ ਜਨਮ ਨੂੰ ਲਾਹਨਤ ਏ। ਤੇ ਮਹਾਰਾਜ ਵੀ ਕਹਿੰਦੇ ਧ੍ਰਿਗ ਜੀਵੈ ਧ੍ਰਿਗ ਜੀਵਾਸ, ਲਾਹਨਤ ਏ ਉਹਦੇ ਜਨਮ ਨੂੰ, ਫਟਕਾਰ ਏ ਉਹਦੇ ਜਨਮ ਨੂੰ, ਜਿਹੜਾ ਪਰਮਾਤਮਾ ਨੂੰ ਨਹੀਂ ਪਾ ਸਕਿਆ। ਇਹ ਮਨੁੱਖਾ ਜੀਵਨ ਮਿਲਿਆ, ਪਰਮਾਤਮਾ ਨੂੰ ਮਿਲਣ ਵਾਸਤੇ ਨਹੀਂ ਮਿਲ ਸਕਿਆ। ਭਾਈ ਸਾਹਿਬ ਕਹਿੰਦੇ ਅਵਸਰ ਨ ਪਾਵੇ ਬਿਲ ਲਾਉ ਦੀਨ ਦੁੱਖ ਹੋਏ। ਹੁਣ ਸਮਾਂ ਹੀ ਨਹੀਂ ਮਿਲਦਾ, ਅਵਸਰ ਮੈਂ ਨਾ ਸਮਾਂ, ਹੁਣ ਸਮਾਂ ਹੀ ਨਹੀਂ ਪ੍ਰਾਪਤ ਹੁੰਦਾ, ਕਦੋਂ ਮਿਲੀਏ ਬਿਲ ਲਾਓ। ਹੁਣ ਮੈਂ ਵਿਰਲਾਪ ਕਰਦਾ ਫਿਰਦਾ, ਰੋਂਦਾ ਫਿਰਦਾ। ਕਿਉਂ ਵਿਲਕਦਾ ਹੈ? ਕਿਉਂਕਿ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਾਣੀ ਵਿਸਰ ਗਈ ਅੰਦਰੋਂ, ਭੁੱਲ ਗਿਆ ਪਰਮਾਤਮਾ, ਬਣ ਗਈ ਦੂਰੀ ਤੇ ਤੜਫ ਵੱਧ ਗਈ। ਹੁਣ ਤੜਫ ਦਾ ਦੀਨ ਬੜਾ ਆਜਿਜ਼ ਜਿਹਾ ਹੋ ਕੇ, ਜਿਹਦੀ ਕੋਈ ਮਦਦ ਨਹੀਂ ਇਸ ਮਸਲੇ ਵਿੱਚ ਕਰ ਸਕਦਾ। ਕਹਿਣ ਲੱਗੇ ਦੁੱਖ ਤੋਂ ਹੋਏ, ਬੜਾ ਦੁਖੀ ਹੁੰਦਾ ਹੈ ਤੇ ਵਿਰਲਾਪ ਕਰਦਾ ਆ। ਬਿਗਰ ਬਿਰਹ ਬਿਯੋਗ ਸੋਗ ਆਤਮ ਸੰਘਾਰੀ ਹੈ। ਕਹਿੰਦੀ ਬਿਰਹ ਦਾ ਵਿਛੋੜਾ ਜਿਹੜਾ ਹੈ, ਔਰ ਉਹਦੇ ਵਿੱਚ ਮੈਂ ਆਪਣੇ ਆਪ ਦਾ ਸੰਘਾਰ ਕੀਤਾ, ਆਪਣੇ ਆਤਮਿਕ ਮੌਤ ਮੈਂ ਸਹੇੜੀ। ਅੱਜ ਜੇ ਆਤਮਿਕ ਮੌਤ ਹੋਈ ਨਾ, ਮੈਂ ਆਪਣੇ ਆਪ ਕੀਤੀ। ਕਿਉਂ? ਕਿਉਂਕਿ ਜਪ ਕੇ ਜੁੜ ਕੇ ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਦਾ ਅੰਤਰ ਮਰੈ। ਜਿਹੜੀ ਦੁਬਦਾ ਸਾਡੇ ਅੰਦਰ ਏ, ਜਿਹਨੇ ਅੰਤਰ ਪਰਮਾਤਮਾ ਨਾਲੋਂ ਫਰਕ ਪਾਇਆ ਹੈ, ਨਾਮ ਤੋਂ ਦੂਰੀ ਬਣਾਈ ਏ, ਉਹਨੂੰ ਅੰਦਰੋਂ ਨਸ਼ਟ ਕਰਨਾ ਸੀ, ਉਹਨੂੰ ਉਭਾਰਿਆ ਹੈ। ਮੈਂ ਆਪਣੀ ਆਤਮਿਕ ਮੌਤ ਕੀਤੀ, ਆਤਮਿਕ ਘਾਤੀ ਬਣ ਗਿਆ, ਆਤਮ ਘਾਤੀ ਬਣ ਗਿਆ ਅੰਦਰੋਂ, ਆਤਮਿਕ ਮੌਤ ਹੋਈ ਤੇ ਇਸ ਕਰਕੇ ਬਿਰਲਾਪ ਕਰਨਾ ਹੈ। ਭਾਈ ਸਾਹਿਬ ਕਹਿੰਦੇ ਪਰਉਪਕਾਰ ਕੀਜੈ ਲਾਲਨ ਮਨਾਏ ਦੀਜੈ। ਕਹਿੰਦੇ ਕੋਈ ਜੁੜੀ ਹੋਈ ਆਤਮਾ ਲੱਭੇ, ਰੱਬ ਨਾਲ ਰੰਗ ਰਤੜੀ ਰੂਹ ਲੱਭੇ, ਮੇਰੇ ਵਿੱਚ ਤਾਂ ਇੰਨੀ ਤਾਕਤ ਨਹੀਂ, ਕਿਉਂਕਿ ਮੇਰੇ ਨਾਲ ਤਾਂ ਰੁੱਠ ਗਿਆ ਮੇਰਾ ਮਾਲਕ, ਦੂਰ ਹੋ ਗਿਆ ਮੇਰੇ ਅਵਗੁਣਾ ਕਰਕੇ, ਮੇਰੇ ਬੋਲਾਂ ਕਰਕੇ, ਮੇਰੀ ਸੋਚ ਕਰਕੇ, ਸਮਝ ਕਰਕੇ। ਕੋਈ ਐਸਾ ਰੱਬ ਦਾ ਪਿਆਰਾ ਮਿਲੇ ਕਿ ਉਹ ਜਿਹੜਾ ਲਾਲਣ ਪਿਆਰਾ ਵਾਹਿਗੁਰੂ ਆ ਨਾ, ਉਹਨੂੰ ਮਨਾ ਦੇਵੇ, ਉਹ ਪਰਮਾਤਮਾ ਨਾਲ ਮਨੌਤ ਕਰਾ ਦੇਵੇ, ਮੇਰਾ ਸੰਬੰਧ ਜੋੜ ਦੇਵੇ ਮਾਲਕ ਦੇ ਨਾਲ। ਐਸਾ ਜੋੜਨ ਵਾਲਾ ਕੋਈ ਗੁਰਸਿੱਖ ਪਿਆਰਾ ਮਿਲ ਜਾਏ ਤੋ ਪਰ ਅਨੰਤ ਸਰਬੰਸ ਬਲਿਹਾਰੇ ਹੈ। ਜੇ ਕੋਈ ਜੋੜ ਦੇਵੇ ਮਾਲਕ ਨਾਲ ਸੰਬੰਧ, ਤੇ ਉਹਦਾ ਸਨਮਾਨ ਕਿੰਨਾ ਕੇ ਜੋੜਨ ਵਾਲੇ ਦਾ, ਤੋੜਨ ਵਾਲੇ ਦਾ ਨਹੀਂ, ਜੋੜਨ ਵਾਲਾ ਜਿਹੜਾ ਹੈ ਰੱਬ ਦੇ ਮਾਰਗ ਨਾਲ, ਰੱਬ ਵਾਲੇ ਪਾਸੇ, ਉਹਦਾ ਸਨਮਾਨ ਕਿੰਨਾ ਕੇ। ਭਾਈ ਗੁਰਦਾਸ ਸਾਹਿਬ ਕਹਿੰਦੇ ਅਨੰਤ ਬੇਅੰਤ ਤੋਂ ਉਸ ਤੋਂ ਉਹਦੇ ਉੱਪਰੋਂ ਸਰਬੰਸ ਬਲਿਹਾਰੇ, ਮੈਂ ਅਨੇਕਾਂ ਹੀ ਆਪਣਾ ਸਭ ਕੁਝ ਸਰਬੰਸ ਅਨੇਕਾਂ ਵਾਰ ਉਹ ਜੋੜਨ ਵਾਲੇ ਗੁਰਸਿੱਖ ਤੋਂ ਵਾਰ ਦੇਵਾਂ, ਕੁਰਬਾਨ ਕਰ ਦੇਵਾਂ, ਜਿਹੜਾ ਮੇਰੇ ਗੁਰੂ ਨਾਲ ਮੈਨੂੰ ਜੋੜਦਾ ਹੈ, ਜਿਹੜਾ ਮੇਰੇ ਗੁਰੂ ਦੇ ਮਾਰਗ ਤੇ ਤੋਰਦਾ ਹੈ, ਜਿਹੜਾ ਮੇਰੇ ਗੁਰੂ ਨਾਲ ਜੋੜਨ ਦੀ ਵਿਚਾਰ ਦਿੰਦਾ ਹੈ, ਮੇਰੇ ਗੁਰੂ ਨਾਲ ਮੇਰਾ ਸੰਬੰਧ ਜੋੜਦਾ ਹੈ, ਉਹਦੇ ਤੋਂ। ਇਹ ਭਾਈ ਗੁਰਦਾਸ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਏ ਕਿ ਭਾਈ ਅਸੀਂ ਵਿਚਾਰਾਂ ਕਰਕੇ, ਫੁਰਨਿਆਂ ਕਰਕੇ ਪ੍ਰਭੂ ਵੱਲ ਨੂੰ ਤੁਰੀਏ, ਅੰਦਰ ਨੂੰ, ਆਪਣੇ ਅੰਦਰ ਨੂੰ ਉਤਰੀਏ, ਅੰਦਰੋਂ ਸੁੱਖ ਸੁਵਿਧਾਵਾਂ, ਗਿਆਨ ਧਿਆਨ ਸਭ ਕੁਝ ਅੰਦਰੋਂ ਮਿਲਣਾ ਹੈ। ਆਪਣੇ ਅੰਦਰ ਪਰਮਾਤਮਾ ਨੂੰ ਢੂੰਡੀਏ, ਲੱਭੀਏ, ਆ ਸਾਡਾ ਆਇਆ ਹੋਇਆ ਸਫਲਾ ਹੋਵੇਗਾ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ ਗੁਰੂ ਕੀ ਸਾਧ ਸੰਗਤ ਨੇ ਹਿਰਦਿਆਂ ਅੰਦਰ ਵਸਾਵਣੇ। ਦਾਸ ਤੋਂ ਵਿਚਾਰਾਂ ਸੰਖੇਪ ਰੂਪ ਵਿੱਚ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਗਰੀਬ ਨਵਾਜ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮਾਤ ਦਾ ਦਾਨ ਬਖਸ਼ਣ, ਆ ਸਾਡਾ ਆਇਆ ਹੋਇਆ ਸਫਲਾ ਹੋ ਸਕੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।